ਸਭ ਤੋਂ ਪਹਿਲਾਂ ਤਾਂ ਮੈਂ ਜੀ ਅ, ਸਾਡੇ ਸੰਵਿਧਾਨ ਨਿਰ- ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਪੂਰੇ ਦੇਸ਼ ਨੂੰ ਵਧਾਈ ਦਿੰਦੇ ਹਾਂ, ਮੁਬਾਰਕਬਾਦ ਦਿੰਦੇ ਹਾਂ। ਅੱਜ ਦੇ ਦਿਨ ਤੇ ਅੰਬੇਦਕਰ ਜੀ ਨੂੰ ਪਿਆਰ ਕਰਨ ਵਾਲੇ ਇਸ ਦੁਨੀਆ ਤੇ ਜਿੰਨੇ ਵੀ ਹੈ, ਉਹ ਇਹ ਦਿਨ ਬੜੀ ਖੁਸ਼ੀ ਨਾਲ ਮਨਾ ਰਹੇ ਨੇ। ਤਾਂ ਸਾਡੀ ਟੀਮ ਵੀ, ਰਿੰਕਾ ਜੀ, ਬੰਟੀ ਜੀ, ਮੰਨਾ ਜੀ ਚੇਅਰਮੈਨ ਸਾਹਿਬ, ਸਾਡੇ ਪ੍ਰਧਾਨ ਗੁਰਜੀਤ ਰਾਮਣਵਾਸੀਆ ਜੀ ਤੇ ਪੂਰੀ ਟੀਮ, ਸਾਡੇ ਨੇੜੇ ਤੇੜੇ ਪਿੰਡਾਂ ਦੇ sarpanch, ਸ਼ਹਿਰ ਦੇ ਐਮਸੀ ਸਾਹਿਬਾਨ, ਟੀਮ ਨਾਲ ਅਸੀਂ ਅੱਜ ਇੱਥੇ ਅ, ਉਹਨਾਂ ਦੇ ਬੁੱਤ ਤੇ ਉਹਨਾਂ ਨੂੰ ਫੁੱਲ ਚੜਾ ਕੇ ਸ਼- ਅਸੀਂ ਉਹਨਾਂ ਦੀ ਖੁਸ਼ੀ ਮਨਾਉਣ ਆਏ ਹਾਂ। ਅੰਬੇਦਕਰ ਜੀ ਇਕੱਲੇ ਕਿਸੇ ਇੱਕ ਸਮਾਜ ਦੇ ਲੀਡਰ ਨਹੀਂ ਹੈ, ਉਹ ਪੂਰੇ ਦੇਸ਼ ਦੇ, ਜਿਹੜਾ ਦੇਸ਼ ਅੱਜ ਇਹਨਾਂ ਸਾਰੇ ਸਮਾਜ, ਸਾਰੇ ਧਰਮ ਮਤਲਬ ਇਕਜੁੱਟ ਹੋ ਕੇ ਇਸ ਦੇਸ਼ ਵਿੱਚ ਰਹਿ ਰਹੇ ਨੇ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਅੰਬੇਦਕਰ ਜੀ ਦਾ, ਜਿਹੜਾ ਇਹਨਾਂ ਨੇ ਸੰਵਿਧਾਨ ਲਿਖਿਆ, ਜਿਹੜੇ ਲੋਕਾਂ ਨੂੰ, ਗਰੀਬਾਂ ਨੂੰ, ਦਲਿਤਾਂ ਨੂੰ, ਔਰਤਾਂ ਨੂੰ ਜਿਹੜੇ ਹੱਕ ਦਿਵਾਏ, ਤਾਂ ਉਹਦੇ ਵਿੱਚ ਅੰਬੇਦਕਰ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਸ ਕਰਕੇ ਮਤਲਬ ਇਸ ਦੁਨੀਆ, ਰਹਿੰਦੀ ਦੁਨੀਆ ਤੱਕ ਅੰਬੇਦਕਰ ਜੀ ਨੂੰ ਲੋਕ ਪਿਆਰ ਕਰਨਗੇ, ਉਹਨਾਂ ਦਾ ਸਤਿਕਾਰ ਕਰਨਗੇ, ਉਹਨਾਂ ਨੂੰ ਯਾਦ ਕਰਦੇ ਰਹਿਣਗੇ। ਇਸ ਸਮਾਜ ਦੇ ਵਿੱਚ ਉਹਨਾਂ ਦਾ ਸਦਾ ਹੀ, ਚਾਹੇ ਉਹ ਸਾਡੇ ਵਿੱਚ ਨਹੀਂ ਹੈ, ਉਹਨਾਂ ਦਾ ਸਦਾ ਹੀ ਨਾਮ ਇਸ ਸਮਾਜ ਦੇ ਵਿੱਚ ਰਹਿਣਾ। ਸੋ ਮੈਂ ਸਾਡੀ ਟੀਮ ਵੱਲੋਂ ਦੁਬਾਰਾ ਫਿਰ ਸਭ ਨੂੰ ਮੁਬਾਰਕਬਾਦ ਦਿੰਦਾ।
ਠੀਕ ਹੈ, thank you.
Khalistani ਸਮਰਥਕ ਮਾੜਾ ਜਿਹਾ ਚੱਲ ਲੈਣ ਦੇ ਬਹੁਤ ਹੈ।
ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਤਾਂ ਧੰਨਵਾਦ ਸਾਰੀ ਪ੍ਰੈਸ ਦਾ। ਮੇਰਾ ਨਾਮ ਰਿੰਕਾ ਕੁਤਬਾ ਬਾਹਮਣੀਆ, ਰਾਸ਼ਟਰੀ ਧਰਮ ਸਮਾਜ ਵਾਲਮੀਕੀ ਧਰਮ ਸਮਾਜ ਜਿਹੜਾ ਸਾਡਾ ਸੰਗਠਨ ਹੈ, ਉਹਨਾਂ ਵੱਲੋਂ ਪੁਖਤੇ ਜਿਹੜੇ ਅੱਜ ਪ੍ਰਬੰਧ ਕੀਤੇ ਗਏ ਸੀ। ਸਾਡੇ ਵਿੱਚ ਅੱਜ ਮੁੱਖ ਮਹਿਮਾਨ ਸਾਡੇ ਵੱਡੇ ਵੀਰ ਹਰਿੰਦਰ ਧਾਲੀਵਾਲ ਜੀ ਔਰ ਉਹਨਾਂ ਦੇ ਨਾਲ ਸਾਡੇ ਐਸਸੀ ਕਮਿਸ਼ਨ ਦੇ ਨਵੇਂ ਬਣੇ ਮੈਂਬਰ ਬੰਟੀ ਵੀਰ ਜੀ ਔਰ ਸਾਡੇ ਬਾਈ ਮੰਨਾ ਜੀ ਚੇਅਰਮੈਨ ਸਾਹਿਬ, ਹੋਰ ਜਿਹਨੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਨੇ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਸਾਡੇ ਨਗਰ ਪ੍ਰਧਾਨ ਨਗਰ ਕੌਂਸਲ ਦੇ, ਹੋਰ ਸਾਰੇ ਜਿੰਨੇ ਸਤਿਕਾਰਯੋਗ ਸੀਟਾਂ ਪਹੁੰਚੀਆਂ ਨੇ, ਉਹਨਾਂ ਜੀ ਆਇਆਂ ਤੇ ਧੰਨਵਾਦ ਕਰਦਾ। ਔਰ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਜੀ, ਜਿਹਦਾ ਜਨਮ ਦਿਹਾੜਾ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ, ਤੇ ਉਸ ਨੂੰ ਲੈ ਕੇ ਅਸੀਂ ਜਿਹੜਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਅੱਜ ਡੀਸੀ ਕੰਪਲੈਕਸ ਦੇ ਬਿਲਕੁਲ ਸਾਹਮਣੇ ਜਿਹੜਾ ਅਸੀਂ ਅੱਜ ਹਫ਼ਤੇ ਤੋਂ ਲਗਾਤਾਰ ਤਿਆਰੀਆਂ ਕਰ ਰਹੇ ਸੀ, ਮੈਂ ਸਮਝਦਾ ਕਿ ਸਾਰੀ ਲੀਡਰਸ਼ਿਪ ਨੇ ਪਹੁੰਚ ਕੇ ਹਾਜ਼ਰੀ ਮਨਾਈ ਹੈ ਔਰ ਖੁਸ਼ੀ ਮਨਾਈ ਆ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੀ ਲੀਡਰਸ਼ਿਪ ਦਾ, ਜਿਹੜੀ ਵੀ ਚੱਲ ਕੇ ਇੱਥੇ ਖੁਸ਼ੀ ਦੇ ਵਿੱਚ ਆਪਣਾ ਸਾਥ ਦਿੱਤਾ ਸਾਰਿਆਂ ਨੇ। ਤੇ ਪੂਰੇ ਦੇਸ਼ ਦੇ ਵਿੱਚ ਇੱਥੇ ਮੈਂ ਸਮਝਦਾ ਪੰਨੂ ਜਿਹੜੀ ਗੱਲ ਕਰਦਾ ਸੀ ਅ, ਅਮਰੀਕਾ ਦੇ ਵਿੱਚ ਬੈਠਾ ਕਿ ਅਸੀਂ ਚੌਦਾਂ ਤਰੀਕ ਨੂੰ ਜਿਹੜਾ ਮਤਲਬ ਵੀ ਬਾਬਾ ਸਾਹਿਬ ਦੇ ਸਟੈਚੂ ਨੂੰ ਉਹ ਕਰਾਂਗੇ, ਅੱਜ ਪੂਰੇ ਦੇਸ਼ ਨੇ ਦੱਸਤਾ, ਕਿਉਂਕਿ ਪੂਰੇ ਇੱਥੇ ਪੰਜਾਬ ਸਰਕਾਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਸਾਥ ਨਿਭਾਇਆ ਪ੍ਰਸ਼ਾਸਨ ਨੇ, ਉਹਦੇ ਸਾਡੇ ਸਮਾਜ ਵੱਲੋਂ ਵੀ ਨੌਜਵਾਨਾਂ ਨੇ ਆਪਣੀਆਂ ਆਪਣੀਆਂ ਡਿਊਟੀਆਂ ਨਿਭਾਈਆਂ ਨੇ। ਸੋ ਇਹੋ ਜਿਹੇ ਜਿਹੜੇ ਬ- ਗਲਤ ਅਨਸਰ ਨੇ ਸਮਾਜ ਦੇ ਵਿੱਚ, ਪੰਜੇ ਹਰ ਇੱਕ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਰਹਿੰਦੀ ਹੈ ਇੱਥੇ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਸੋ ਇਹੋ ਜਿਹੇ ਬੰਦੇ ਤੇ ਮੈਂ ਸਮਝਦਾ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੇਸ਼ ਧਰੋਹ ਦਾ ਜਿਹੜਾ ਮ- ਮ- ਮੁਕੱਦਮਾ ਦਰਜ ਕਰਨਾ ਚਾਹੀਦਾ। ਇਹੋ ਜਿਹੇ ਬੰਦੇ ਨੂੰ ਅਮਰੀਕਾ ਤੋਂ ਲਿਆ ਕੇ ਸਲਾਖਾਂ ਵਿੱਚ ਸਿੱਟਣਾ ਚਾਹੀਦਾ, ਜੋ ਸਾਡੇ ਦੇਸ਼ ਦੀ ਅਮਨ ਕਾਨੂੰਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ।